ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ। ਇੱਕ ਵਡੇਦੀ ਆਰਜਾ, ਦੂਜਾ ਸਾਹਿਬ ਆਵੈ ਚਿਤ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੈ ਨਿਤ। ਇਹ ਮਹਾਪੁਰਸ਼ਾਂ ਦਾ ਕਥਨ ਹੈ, ਗੁਰਬਾਣੀ ਦਾ ਨਹੀਂ। ਜੋ ਗੁਰਬਾਣੀ ਦਾ ਕਥਨ ਹੈ, ਉਹ ਹੈ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ। ਤੇ ਜਿਹੜੇ ਜਿਹੜੇ ਲੋਕ ਜਾਗਦੇ ਨੇ, ਵਾਕਿਆ ਹੀ ਇਹ ਸਚਾਈ ਹੈ, ਉਹਨਾਂ ਨੂੰ ਰੱਬ ਚੇਤੇ ਆਉਂਦਾ ਹੈ ਤੇ ਇੱਕ ਉਮਰ ਵਿੱਚ ਵਾਧਾ ਹੁੰਦਾ ਹੈ। ਕਾਹਦੀ ਉਮਰ ਵਿੱਚ? ਸਰੀਰ ਦੀ ਤੰਦਰੁਸਤੀ ਦੀ ਉਮਰ ਵਿੱਚ ਵਾਧਾ ਹੁੰਦਾ ਹੈ। ਜੇ ਮੇਰੀ ਗੱਲ ਸਹੀ ਲੱਗੇ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ।